ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੇ ਨਾ ਭਾਉ। ਜਿਨ੍ਹਾਂ ਨੈਣ ਨਿੰਦਰਾਵਲੇ, ਤਿਨਾਂ ਮਿਲਣ ਕੁਆਓ।
ਕਥੂਰੀ ਵੰਡੀ ਹੈ, ਮੈਨੂੰ ਕਿਵੇਂ ਮਿਲ ਗਿਆ? ਕਹਿੰਦੇ
ਰਾਤ ਕਥੂਰੀ ਵੰਡੀਐ,
ਇਹ ਤੈਨੂੰ ਸ਼ਬਦ ਗੁਰੂ ਕਿਵੇਂ ਮਿਲ ਗਿਆ ਵੀ ਤੈਨੂੰ ਸੋਝੀ ਕਿਵੇਂ ਆ ਗਈ ਇਹਦੇ ਵਿੱਚ? ਕਹਿੰਦਾ ਰਾਤ ਨੂੰ ਵੰਡੀ ਦੀ ਆ, ਜੋ ਅਜੋ ਰਾਤ ਇਹ ਹੈ, ਪੌ ਫਟੀ ਹੈ, ਸੂਰਜ ਨਹੀਂ ਨਿਕਲਿਆ,
ਸੁਬਹ ਕਾ ਘਰ ਸਾਫ
ਇਹ ਰਾਤ ਨੂੰ ਕਥੂਰੀ ਵੰਡੀ ਜਾਂਦੀ ਹੈ।
ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੇ ਨਾ ਭਾਉ।
ਜਿਹੜੇ ਸੁੱਤੇ ਨੇ ਨਾ, ਕਹਿੰਦੇ ਨੇ ਬੁਰੇ ਦਾ ਭਲਾ ਨਹੀਂ ਕਰਨਾ, ਉਹਨਾਂ ਨੂੰ ਨਹੀਂ, ਉਹਨਾਂ ਅੰਦਰ ਭੁੱਖੇ ਨਹੀਂ ਹੈ ਦੀ। ਸੁੱਤਿਆ ਮਿਲੇ ਨਾ,
ਭਾਉ
ਸੁੱਤਿਆ ਮਿਲੇ ਨਾ, ਨਾ ਪਾਓ ਨਾ।
ਭਾਉ
ਇੱਥੇ ਜਿਹੜਾ ਦੇਲੀ ਦੀਪਕ ਹੈ ਨਾ, ਸ਼ਬਦ ਦੇਲੀ ਦੀਪਕ ਹੈ। ਸੁੱਤਿਆ ਮਿਲੇ ਨਾ, ਕਿਉਂ ਨਾ ਮਿਲੇ?
ਨਾ ਭਾਉ,
ਉਹਨਾਂ ਅੰਦਰ ਭੁੱਖ ਨਹੀਂ ਹੈ। ਦੋਵੇਂ ਪਾਸੇ ਨੈਗੇਟਿਵ ਲੱਗਣਾ ਹੈ। ਸੁੱਤਿਆ ਮਿਲੇ ਨਾ, ਨਾ ਪਾਓ, ਉਹਨਾਂ ਅੰਦਰ ਭੁੱਖੇ ਨਹੀਂ, ਉਹਨਾਂ ਨੂੰ ਲੋੜ ਹੀ ਨਹੀਂ, ਇਸ ਕਰਕੇ ਨਹੀਂ ਮਿਲਦੀ।
ਨਾ ਭਾਉ।
ਹਾਂ,
ਜਿਨ੍ਹਾਂ ਨੈਣ ਨਿਦਰਾਵਲੇ, ਤਿਨਾਂ ਮਿਲਣ ਕੁਆਓ।
ਜਿਹੜਾ ਅੜੀਕ ਚ ਬਈ ਭਾਈ ਪ੍ਰਸ਼ਾਦ ਬਣਦਾ, ਆਪਾਂ ਲੈ ਕੇ ਸੌਣਾ, ਨੀਂਦ ਨੂੰ ਰੋਕ ਕੇ ਰੱਖਦੇ ਨੇ। ਨਿਦਰਾਵਲੇ ਨੀਂਦ ਤਾਂ ਅੱਖਾਂ 'ਚ ਲੜਕਦੀ ਹੈ ਪਰ ਸੌਂਦੇ ਨਹੀਂ।
ਤਿਨਾਂ ਮਿਲਣ ਕੁਆਓ।
ਉਹਨਾਂ ਨੂੰ ਹਾਕ ਮਾਰ ਕੇ ਵੀ ਦੇ ਦਿੰਦੇ ਨੇ। ਕੋ ਬੈਠੇ ਨੇ ਇੰਤਜ਼ਾਰ 'ਚ, ਉਹ ਜਿਹੜੇ ਬੈਠੇ ਨੇ ਉਹ ਕਹਿੰਦੇ ਆ ਲੈ ਬਈ ਆ ਜਾ, ਲੈ ਹੱਥ ਕਰ। ਕਹਿੰਦਾ ਨਹੀਂ, ਜੇ ਕੋਈ ਬੈਠਾ ਹੋਵੇ ਗੁਰਦੁਆਰੇ ਆਪਣੇ ਧਿਆਨ ਲਾਈ ਵਰਤਾਉਣ ਵਾਲਾ ਦੇਗਾ ਜਾਂ ਕੋਲ, ਉਹ ਕਹਿੰਦਾ ਉਹ ਆਵਾਜ਼ ਮਾਰ ਕੇ ਦਿੰਦਾ ਉਹਨੂੰ।
ਆਵਾਜ਼ ਮਾਰ ਕੇ।
ਜਿਨ੍ਹਾਂ ਨੈਣ ਨਿਦਰਾਵਲੇ ਤੇ ਨਾ ਮਿਲਣ ਕਹੋ, ਉਹਨਾਂ ਨੂੰ ਆਵਾਜ਼ ਮਾਰ ਕੇ ਦੇ ਦਿੰਦੇ ਨੇ।
ਨਿਦਰਾਵਲੇ ਤਿਨਾਂ ਮਿਲਣ ਕੁਆਓ।
ਕਹੋ ਬੁਲਾ ਕੇ, ਉਹ ਇਹੀ ਪੂਰੀ ਪਰੀ ਬੁਲਾਏ, ਉਹਨਾਂ ਨੂੰ ਬੁਲਾਉਂਦੇ ਨੇ, ਉਹਨਾਂ ਨੂੰ ਸੁਣਦੀ ਹੈ ਗੱਲ, ਤੇ ਬੋਲਦਾ ਤਾਂ ਸੁਣਦੀ ਹੈ, ਜੇ ਸੁਣਦੀ ਹੈ ਪ੍ਰਸ਼ਾਦ ਮਿਲਦਾ।
ਫਰੀਦਾ ਮੈਂ ਜਾਣਿਆ।
ਹਾਂ।